ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਆ ਰਾਮ ਰੀਲਾ ਦੀ ਤਿਆਰੀ ਕਰਨ ਲੱਗੇ ਹੋਏ ਆ ਤੇ ਆਪਣਾ ਮੇਕਅਪ ਹੈ ਜਿਹੜਾ ਉਹ ਕਰਕੇ ਬੈਠੇ ਆ ਸਾਰੇ ਬੰਦੇ। ਇਹ ਪੂਰੀ ਟੀਮ ਹੈ ਇਹਨਾਂ ਦੀ ਜਿਹੜੀ ਰਾਮ ਰੀਲਾ ਕਰਨ ਜਾਣਾ। ਇਹ ਦੇਖ ਸਕਦੇ ਆ ਤੁਸੀਂ, ਇਹ ਸਾਨੂੰ ਮਾਰਨ ਪਏ। ਆਹ ਦੇਖੋ ਜੀ, ਇਹ ਜਾਦੂ ਲੱਗਿਆ ਕਰਨ ਹੁਣ ਸਾਡੇ ਵੱਲ। ਅੱਖਾਂ ਦੇਖੋ ਇਹਦੀਆਂ, ਆਹ ਦੇਖੋ, ਵਾਹ ਜੀ ਵਾਹ, ਸੁਰਮਈ ਰੰਗਾ ਅੱਖਾਂ। ਇਹ ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਦੇਖੋ, ਦੇਖੋ। ਇਹਨਾਂ ਨੇ ਹੁਣ ਬਣਨਾ, ਕਿਸੇ ਨੇ ਰਾਵਣ ਬਣਨਾ, ਕਿਸੇ ਨੇ ਉਹਨਾਂ ਦੇ ਚਮਚੇ ਬਣਨਾ। ਆਹ ਦੇਖੋ, ਹੁਣ ਆਹ ਗੀਤ ਸੁਣੋ।
ਦੋ ਫੁੱਲ ਫੁਲਕਾਰੀ।
ਸੁਣੋ ਜੀ, ਸੁਣੋ।
ਨੀ ਪਿੱਤਲਾਂ ਨਾਲ ਤੋਲ ਦਿੰਦੇ ਐ।
ਗੀਤ ਵੀ ਗਾਉਂਦਾ ਹੈ, ਲਿਖਾਰੀ ਵੀ ਹੈ ਇਹ ਮੁੰਡਾ। ਤੇ ਡੋਲੇ ਵੀ ਦਿਖਾਣੇ ਹੋਣੇ ਨੇ। ਆਹ ਦੇਖੋ, ਆਹ ਦੇਖੋ ਡੋਲਾ। ਕਹਿੰਦਾ ਭੀਮ ਵਾਂਗ ਮੈਂ ਵੀ ਡੋਲੇ ਨੂੰ ਹੱਥ ਹੀ ਮਾਰ ਦਿੰਦਾ, ਕਹਿੰਦਾ ਪੂੰਛਾਂ ਤੇ।
ਦੇਖ ਲਓ, ਦੇਖ ਲਓ, ਸੋਹਣੇ ਮੁੰਡੇ ਨੇ ਦੇਖਿਆ ਕਦੇ? ਦੇਖ ਲਓ ਅੱਜ।
ਇਹ ਆ ਜੀ।
ਹਾਂ, ਤੁਹਾਨੂੰ ਇੱਕ ਖੀਰੇ ਵਾਲਾ ਵੀ ਦੇਖੀ, ਖੀਰੇ ਵਾਲੀ ਵੀਡੀਓ ਦੇਖੀ ਤੁਸੀਂ? ਖੀਰੇ ਆ ਖੜਾ ਉੱਪਰ, ਦਿਖਾਇਆ ਮੜਾ ਖੀਰੇ ਵਾਲਾ।
ਆਹ ਇੱਕ ਸੋਨੂ ਸੀਤਾ ਵੀ ਆ ਜਾਣਾ।